NTV Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਚਾਹੇ ਕ੍ਰਾਈਮ ਕਿਸੇ ਵੀ ਤਰ੍ਹਾਂ ਦਾ ਹੋਵੇ, ਕਿਸੇ ਲਾਲਚ ਦੇ ਵਿੱਚ ਕੀਤਾ ਹੋਵੇ ਜਾਂ ਕਿਸੇ ਨੂੰ ਨੁਕਸਾਨ ਦੀ ਨੁਕਸਾਨ ਪਹੁੰਚਾਉਣ ਦੀ ਨੀਅਤ ਦੇ ਨਾਲ, ਤਾਂ ਉਹ ਇੱਕ ਨਾ ਇੱਕ ਦਿਨ ਜਿਹੜੇ ਦੋਸ਼ੀ ਹੁੰਦੇ ਨੇ ਗ੍ਰਿਫਤ ਦੇ ਵਿੱਚ ਆ ਹੀ ਜਾਂਦੇ ਨੇ। ਤਾਂ ਇਸ ਵੇਲੇ ਵੀ ਥਾਣਾ ਰਣਜੀਤ ਐਵਨਿਊ ਦੇ ਵੱਲੋਂ ਇੱਕ ਐਸੀ ਹੀ ਔਰਤ ਗ੍ਰਿਫਤਾਰ ਕੀਤੀ ਗਈ ਹੈ ਜੋ ਘਰਾਂ ਦੇ ਵਿੱਚ ਕੰਮ ਕਰਦੀ ਸੀ, ਲੇਕਿਨ ਲਾਲਚ ਵਿੱਚ ਆ ਕੇ ਚੋਰੀ ਨੂੰ ਅੰਜਾਮ ਦੇ ਬੈਠਦੀ ਹੈ। ਤਾਂ ਇਸ ਵੇਲੇ ਸਾਡੇ ਨਾਲ assistant commissioner of police Rishabh Bhola ji ਨੇ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
Thank you ਜੀ।
ਸਰ, ਜੋ ਅੱਜ ਦਾ ਮਾਮਲਾ ਸਾਰਾ ਹੈ ਕੀ?
ਅ, ਸਾਨੂੰ ਤੇਰਾਂ ਨੂੰ ਇੱਕ ਕੰਪਲੇਂਟ ਮਿਲੀ ਸੀਗੀ ਕਿ ਹਾਊਸ ਦੇ ਵਿੱਚ ਡੀ ਬਲਾਕ ਅੱਠ ਸੱਤ ਸੱਤ ਰਣਜੀਤ ਐਵਨਿਊ ਦੇ ਵਿੱਚ ਕੋਈ ਗੋਲਡ ਔਰਨਾਮੈਂਟਸ ਹੈਗੇ ਤੇ ਗੋਲਡ ਐਂਡ ਡਾਇਮੰਡ ਔਰਨਾਮੈਂਟਸ ਜਿਹੜੇ ਉਹ ਮਿਸਿੰਗ ਹੈਗੇ ਆ। ਕੰਪਲੇਨੈਂਟ ਦਾ ਨਾਮ ਅ, ਗੁਣਪ੍ਰੀਤ ਸਿੰਘ, ਅ, ਜਿਹੜਾ ਹੈਗਾ ਪੁੱਤਰ ਸ਼੍ਰੀ ਹਰਪ੍ਰੀਤ ਸਿੰਘ ਜੀ ਦਾ ਸ- ਅ, ਹੈਗਾ ਕੰਪਲੇਨੈਂਟ ਦਾ ਨਾਮ। ਤੇ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਸੀ ਕਿ ਸਾਡਾ ਹੈਰੀਡੇਟਰੀ ਜਿਹੜਾ gold ornaments with diamond studded, ਜਿਹੜੇ ਵੀ ਉਹਨਾਂ ਦੇ ਔਰਨਾਮੈਂਟ ਸੀਗੇ, ਉਹ ਉੱਥੋਂ ਦੇ ਮਿਸਿੰਗ ਹੋ ਚੁੱਕੇ ਆ। ਤੇ ਜਿਸ ਚੀਜ਼ ਨੂੰ ਅਸੀਂ ਰਜਿਸਟਰ ਕੀਤਾ ਕੇਸ ਨੰਬਰ ਪਚਵੰਜਾ ਦੇ ਤਹਿਤ, ਤੇ ਅਸੀਂ ਉਹਦੇ ਵਿੱਚ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਤੇ ਜਿਹਦੇ under the guidance of Honourable C P Amritsar, S H O Ranjit Avenue ਨੂੰ ਇੱਕ ਵੱਡੀ ਸਕਸੈਸ ਮਿਲੀ, ਜਿਹਦਾ ਦੇ ਵਿੱਚ ਉਹਨਾਂ ਨੇ ਇਹ ਸਾਰਾ ਜਿਹੜਾ ਔਰਨਾਮੈਂਟ ਸੀਗੇ ਉਹ ਸਾਰੇ ਰਿਕਵਰ ਕੀਤੇ ਤੇ ਉੱਥੇ ਦੀ ਡੋਮੈਸਟਿਕ ਹੈਲਪ ਨੂੰ ਅ, ਜਿਹੜਾ ਸੀ ਅਕਿਊਜ਼ਡ, ਐਜ਼ ਐਨ ਅਕਿਊਜ਼ਡ ਨੂੰ ਫੜਿਆ, ਐਪਰੀਹੈਂਡ ਕਰਕੇ ਅਰੈਸਟ ਇਫੈਕਟ ਕੀਤੀ ਤੇ ਰਿਮਾਂਡ ਲੈ ਕੇ ਉਹ- ਉਹਦੇ ਵਿੱਚ ਇਹਨਾਂ ਸਾਨੂੰ ਇਹ ਬਰਾਮਦਗੀ ਹੋਈ sir.
Sir, ਕਿੰਨੇ ਦਾ ਸਾਰਾ ਜੋ ਗਹਿਣਾ ਸੀ ਜਾਂ ਕੈਸ਼ ਸੀ, ਕਿੰਨਾ ਸੀ ਜਿਹੜਾ ਹੁਣ ਉੱਥੋਂ ਬਰਾਮਦ ਕੀਤਾ ਗਿਆ?
To the tune of fourteen to fifteen lakhs ਮੰਨਿਆ ਜਾ ਰਿਹਾ, ਬਟ ਇਸ ਤੋਂ ਅਪਵਰਡਸ ਹੀ ਹੋ ਸਕਦੇ ਹੈਗੇ। ਇਹ ਸਾਡਾ ਪ੍ਰਾਈਮਾ ਫੇਸ਼ੀਆ ਇੱਕ ਇਵੈਲਿਊਏਸ਼ਨ ਹੈਗਾ ਜਿਹੜਾ ਕਿ ਇਸ ਚੀਜ਼ ਦਾ ਹੈ।
ਸਰ, ਜਿੰਨੀ ਵੀ ਚੋਰੀ ਹੋਈ ਸੀ ਉਹ ਪੂਰੀ ਦੀ ਪੂਰੀ ਬਰਾਮਦ ਹੋ ਚੁੱਕੀ ਹੈ?
ਹਾਂਜੀ, ਪੂਰੀ ਦੀ ਪੂਰੀ ਬਰਾਮਦ ਹੋ ਚੁੱਕੀ ਹੈ ਜੀ।
ਜਿਸ ਲ- ਅ, ਔਰਤ ਨੇ ਕਰਮ ਕੀਤਾ ਸੀ, ਜਿਸ ਨੇ ਚੋਰੀ ਕੀਤੀ ਆ, ਹੁਣ ਉਸ ਤੇ ਕਿਸ ਤਰੀਕੇ ਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ?
ਉਸ ਦੇ ਉੱਤੇ ਜੀ ਅਸੀਂ ਰਿਮਾਂਡ ਲੈ ਕੇ ਸਾਰਾ ਰਿਕਵਰੀ ਕਰਾ ਲਈ ਹੈਗੀ ਜੀ। ਇਸ ਤੋਂ ਬਾਅਦ ਹੁਣ ਜਿਹੜੀ ਲਾਅ ਦੇ ਅਕੋਰਡਿੰਗ ਜਿਹੜੀ ਜੁਡੀਸ਼ੀਅਲ ਕਸਟਡੀ 'ਚ ਭੇਜਣਾ, ਜੋ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ ਜੀ।
ਸਰ, ਕੀ ਇਸ ਤੇ ਪਹਿਲਾਂ ਇਹਦੇ ਤੇ ਜਾਂ ਇਹਦੇ ਪਰਿਵਾਰ ਦੇ ਵਿੱਚ ਕੋਈ ਸੀ ਜਿਸ ਦੇ ਉੱਪਰ ਪਹਿਲਾਂ ਕਿਸੇ ਵੀ ਤਰ੍ਹਾਂ ਦਾ ਕੋਈ ਪਰਚਾ ਦਰਜ ਹੋਵੇ?
Not that we know of. ਸਾਡੇ ਰਿਕਾਰਡਸ ਦੇ ਅਕੋਰਡਿੰਗ ਕੋਈ ਐਸਾ ਪਰਚਾ ਨਹੀਂ ਸੀ। ਇਹ ਫੋਰ ਇਅਰਸ ਤੋਂ ਇੱਥੇ ਵਰਕ ਕਰ ਰਹੀ ਸੀ ਐਜ਼ ਅ ਡੋਮੈਸਟਿਕ ਹੈਲਪ ਤੇ ਕੌਨਫੀਡੈਂਸ ਸੀਗਾ ਫੈਮਿਲੀ ਨੂੰ ਇਹਦੇ ਉੱਤੇ, ਬਟ ਉਹ ਸਰਚ ਕਰਨ ਦੇ ਦੌਰਾਨ ਤੇ ਫਾਈਂਡ ਕਰਨ ਦੇ ਦੌਰਾਨ ਇਹਦੇ ਤੋਂ ਇਹ ਰਿਕਵਰੀ ਹੋਈ ਹੈ ਜੀ।
ਸਰ, ਲੰਬੇ ਸਮੇਂ ਤੋਂ ਪ੍ਰਸ਼ਾਸਨ ਦੇ ਵੱਲੋਂ ਸਾਰਿਆਂ ਨੂੰ ਆਗਾਹ ਕੀਤਾ ਜਾਂਦਾ ਹੈ ਕਿ ਕੋਈ ਵੀ ਘਰ ਦੇ ਵਿੱਚ ਤੁਸੀਂ ਕੰਮ ਦੇ ਲਈ ਰੱਖਦੇ ਹੋ ਤਾਂ ਉਹਦੀ ਮੁੱਢਲੀ ਜਾਣਕਾਰੀ ਜਿਹੜੀ ਆ ਉਹ ਕਿਸੇ ਵੀ ਨਜ਼ਦੀਕੀ ਥਾਣੇ ਦੇ ਵਿੱਚ ਦੇਣੀ ਬਣਦੀ ਆ। ਕਿ ਪਰਿਵਾਰ ਦੇ ਵੱਲੋਂ ਅਜਿਹਾ ਕੀਤਾ ਗਿਆ ਸੀ?
ਜੋ ਕਿ ਇਹ ਮਾਮਲਾ ਫੋਰ ਇਅਰਸ ਬੈਕ ਦਾ ਹੈਗਾ, ਤਾਂ we have to check our records as well, but ਹਾਲੇ ਤੱਕ ਸਾਨੂੰ ਕੋਈ ਐਸਾ ਰਿਕਾਰਡ ਨਹੀਂ ਮਿਲਿਆ ਨਹੀਂ ਹੈ ਜੀ।
ਸਰ, ਅਗਰ ਪਰਿਵਾਰ ਨੇ ਉਹਦਾ ਰਿਕਾਰਡ ਪੁਲਿਸ ਨੂੰ ਨਹੀਂ ਦਿੱਤਾ ਹੋਏਗਾ, ਤਾਂ ਜਿੱਥੇ ਦੋਸ਼ੀ ਉਹ ਔਰਤ ਬਣਦੀ ਹੈ ਤਾਂ ਫਿਰ ਦੋਸ਼ੀ ਪਰਿਵਾਰ ਵੀ ਬਣਦਾ, ਕਿਉਂਕਿ ਅਸੀਂ ਅਣਗਹਿਲੀ ਕਰਦੇ ਹਾਂ ਤਾਂ ਹੀ ਲੋਕ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ।
ਦੇਖੋ, ਹੁਣ ਇਹ ਪਬਲਿਸਿਟੀ ਦੇ ਥਰੂ ਇਹ ਚੀਜ਼ਾਂ ਕਾਫੀ ਪਬਲਿਕ ਤੱਕ ਫੈਲ ਰਹੀ ਹੈ। ਕਈ ਵਾਰ ਲੋਕਾਂ ਨੂੰ ਨਹੀਂ ਪਤਾ ਹੁੰਦਾ, ਇਗਨੋਰੈਂਸ ਦੇ ਵਿੱਚ ਕਈ ਵਾਰ ਹੋ ਜਾਂਦਾ ਇਹ ਚੀਜ਼ਾਂ, ਤਾਂ ਵੀ ਕਾਂਟ ਬਲੇਮ ਐਨੀਵਨ, ਬਟ ਇਹ ਕਿ ਇੱਕ ਟਰਸਟ ਫੈਕਟਰ ਵੀ ਆ ਜਾਂਦਾ। ਬਟ ਇਹ ਚੀਜ਼ ਅਸੀਂ ਸਿਰਫ ਅਵੇਅਰ ਕਰ ਸਕਦੇ ਹਾਂ, we give a message to people ਕਿ ਉਹ ਇਹ ਚੀਜ਼ ਨੂੰ ਵੈਰੀਫਿਕੇਸ਼ਨ ਕਰਵਾਉਣ, ਲੋਕਾਂ ਦੀ ਪ੍ਰੋਪਰ ਕੈਰੈਕਟਰ ਜਿਹੜਾ ਹੈਗਾ ਇਵੈਲੂਏਸ਼ਨ ਉਹਨਾਂ ਦੀ ਚੈੱਕ ਕਰਕੇ ਫਿਰ ਹੀ ਬੰਦਿਆਂ ਨੂੰ ਆਪਣੇ ਡੋਮੈਸਟਿਕ ਤੌਰ ਤੇ ਹੈਲਪ ਰੱਖਣ ਜਾਂ ਕਿਸੇ ਵੀ ਸਰਵੈਂਟ ਦੇ ਤੌਰ ਤੇ।
ਸਰ, ਕਿਸੇ ਨੂੰ ਹੁਣ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜੋ ਘਰ ਦੇ ਵਿੱਚ ਜਾਂਦੇ ਨੇ, ਪਹਿਲਾਂ ਤਾਂ ਇਤਫਾਕ ਬਣਾਉਂਦੇ ਨੇ, ਵਿਸ਼ਵਾਸ ਬਣਾਉਂਦੇ ਨੇ, ਫਿਰ ਉਸੇ ਹੀ ਵਿਸ਼ਵਾਸ ਦੇ ਉੱਪਰ ਸੱਟ ਮਾਰਦੇ ਨੇ? ਕੀ ਮੈਸੇਜ ਦਿਓਗੇ? ਕਿਉਂਕਿ ਤੁਹਾਡੇ ਮੈਸੇਜ ਦੇ ਨਾਲ ਹੋ ਸਕਦਾ ਬਹੁਤ ਸਾਰੇ ਪਰਿਵਾਰ ਜਾਂ ਬਹੁਤ ਸਾਰੇ ਲੋਕ ਆ ਜਿਹੜੇ ਉਹ ਚੁਕੰਨੇ ਹੋ ਸਕਣ।
ਦੇਖੋ, there are black sheeps everywhere. ਇਹ ਨਹੀਂ ਕਹੂੰਗਾ ਕਿ ਹਰ ਇੱਕ ਤੇ ਜਿਸ ਤੇ ਤੁਸੀਂ ਕੌਨਫੀਡੈਂਸ ਰੱਖਦੇ ਹੋ ਉਹ ਚੀਜ਼ ਬੰਦਾ ਖਰਾਬ ਹੋਏਗਾ। ਪੋਜ਼ਿਟਿਵ ਐਲੀਮੈਂਟ ਨੂੰ ਵੀ ਸਾਨੂੰ ਦੇਖਣਾ ਚਾਹੀਦਾ, ਬਟ ਨਾਲ ਨਾਲ ਸਾਨੂੰ ਅਵੇਅਰ ਤੇ ਇੱਕ ਮੁਸਤੈਦ ਵੀ ਰਹਿਣਾ ਚਾਹੀਦਾ ਇਹਨਾਂ ਚੀਜ਼ਾਂ ਦੇ ਪ੍ਰਤੀ। We should be vigilant as well, but we should not be that ਕਿ ਅਸੀਂ ਨੈਗੇਟਿਵ ਹੀ ਫੈਕਟਰ ਨੂੰ ਲੈ ਕੇ ਚੱਲੀਏ, ਬਟ ਆਪਣੀ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ ਨੂੰ ਇਹ ਚੀਜ਼ਾਂ ਦਾ ਸਟੈਪਸ ਜ਼ਰੂਰ ਲੈਣੇ ਚਾਹੀਦੇ ਆ, ਜੋ ਕਿ ਇੱਕ ਆਫੀਸ਼ੀਅਲੀ ਬਣਦਾ ਵੀ ਹੈ ਉਹਨਾਂ ਨੂੰ ਐਜ਼ ਅ ਸਿਟੀਜ਼ਨ।
ਸਰ, ਉਹਨਾਂ ਲੋਕਾਂ ਨੂੰ ਵੀ ਕੁਝ ਕਹਿਣਾ ਚਾਹੋਗੇ ਜਿਨ੍ਹਾਂ ਨੇ ਅਜੇ ਤੱਕ ਘਰ ਦੇ ਵਿੱਚ ਜਿਹੜੇ ਵੀ ਸਹਾਇਤਾ ਤੌਰ ਤੇ ਕਰਮਚਾਰੀ ਰੱਖੇ ਹੋਏ ਨੇ, ਕੋਈ ਉਹਨਾਂ ਦੀ ਜਾਣਕਾਰੀ ਕਿਸੇ ਵੀ ਥਾਣੇ ਦੇ ਵਿੱਚ ਜਾਂ ਪੁਲਿਸ ਸਟੇਸ਼ਨ ਦੇ ਵਿੱਚ ਨਹੀਂ ਦਿੱਤੀ ਹੋਈ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹੀ ਸੇਮ I would say ਕਿ ਤੁਸੀਂ ਟਰਸਟ ਕਰਦੇ ਹੋ, that is well and good. ਸਾਨੂੰ ਇੱਕ ਹਿਊਮੈਨਿਟੀ ਦੇ ਤੌਰ ਤੇ ਟਰਸਟ ਕਰਨਾ ਚਾਹੀਦਾ, ਬਟ ਟਰਸਟ ਬਟ ਵੈਰੀਫਾਈ। ਇੱਕ ਇੱਕ ਕੋਟ ਹੈ ਛੋਟਾ, ਟਰਸਟ ਬਟ ਵੈਰੀਫਾਈ। ਉਸ ਚੀਜ਼ ਦੀ ਵੈਰੀਫਿਕੇਸ਼ਨ ਜ਼ਰੂਰ ਰੱਖਣੀ ਚਾਹੀਦੀ ਹੈ ਜੀ ਆਪਾਂ ਨੂੰ।
ਅਸੀਂ ਤੁਹਾਨੂੰ ਦੱਸ ਦਈਏ ਕਿ ਥਾਣਾ ਰਣਜੀਤ ਐਵਨਿਊ ਦੇ ਵਿੱਚ ਹਾਂ ਇਸ ਵੇਲੇ ਔਰਤ ਦੇ ਵੱਲੋਂ ਘਰ ਦੇ ਵਿੱਚ ਚੋਰੀ ਕੀਤੀ ਗਈ ਸੀ ਘੱਟ ਤੋਂ ਘੱਟ ਪੰਦਰਾਂ ਲੱਖ ਰੁਪਏ ਦੀ, ਤਾਂ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ। ਨਾਲ ਦੀ ਨਾਲ ਇਹ ਮੈਸੇਜ ਆ ਕਿ ਜਿੱਥੇ ਵੀ ਘਰ ਦੇ ਵਿੱਚ ਤੁਸੀਂ ਵਿਸ਼ਵਾਸ ਦੇ ਪਾਤਰ ਬਣੇ ਹੋ, ਉੱਥੇ ਠੇਸ ਨਾ ਪਹੁੰਚਾਓ, ਆਪਣੇ ਵਿਸ਼ਵਾਸ ਨੂੰ ਬਣਾ ਕੇ ਰੱਖੋ। ਲੋਕਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਘਰ ਦੇ ਵਿੱਚ ਕੋਈ ਵੀ ਕਰਮਚਾਰੀ ਸਹਾਇਤਾ ਦੇ ਲਈ ਰੱਖਦੇ ਹੋ ਤਾਂ ਉਹਦੀ ਜਾਣਕਾਰੀ ਜਿਹੜੀ ਆ ਪੁਲਿਸ ਨੂੰ ਜ਼ਰੂਰ ਦਿਓ। ਦੇਖਦੇ ਰਹੋ N T V Punjab, Himachal, Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।